ਜੋ ਮਾੜੀ ਅੰਸਾ ਦੇ ਖਿਲਾਫ ਜੋ ਪੰਜਾਬ ਸਰਕਾਰ ਵੱਲੋਂ ਡੀਪੀ ਸਾਹਿਬ ਵੱਲੋਂ ਹਦਾਇਤਾਂ ਤੇ ਅਸੀਂ ਮੋਗਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਉਸ ਦੀ ਇੱਕ ਲੜੀ ਤਹਿਤ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਐਫ ਆਈ ਆਰ ਨੰਬਰ 164 ਜਿਸ ਵਿੱਚ ਮਿਤੀ 7 9 25 ਨੂੰ ਪਿੰਡ ਮਾਨੁਕੇ ਇੱਕ ਤਿੰਨ ਅਨਪਛਾਤੇ ਨੌਜਵਾਨ ਵੱਲੋਂ ਇੱਕ ਜਸਕਰਨ ਦੀਪ ਜਸਕਰਨਾ ਪੁੱਤਰ ਸੁਖਦੀਪ ਸਿੰਘ ਜੋ ਮਾਨੁਕੇ ਦਾ ਰਹਿਣ ਵਾਲਾ ਉਸ ਦੇ ਖਿਦਮਾ ਫਾਈਲਿੰਗ ਕੀਤੀ ਗਈ ਸੀ ਇੰਨਾ ਨੰਮਸ਼ਤੇ ਨੌਜਵਾਨ ਸੀ ਜਿਹੜੇ ਮੋਟਰਸਾਈਕਲ ਤੇ ਆਏ ਸੀ ਤੋਂ ਉਸਦੇ ਫਾਟਿੰਗ ਕਰਦੇ ਰਹੇ ਜਿਸ ਦੇ ਫਰਦਰ ਅਸੀਂ ਇਨਵੈਸਟੀਗੇਸ਼ਨ ਕਰਦੇ ਹੋਏ ਇੰਨਾ ਜਿਹੜੇ ਸ਼ੂਟਰਾਂ ਦੀ ਪਛਾਣ ਕੀਤੀ ਗਈ ਸ਼ੂਟਰਾਂ ਦੀ ਜਿਹੜੀ ਪਛਾਣ ਮੇਨ ਸ਼ੂਟਰ ਜੋ ਹੈ ਜਿੱਤ ਜਿੱਤਵੀਰ ਸਿੰਘ ਪੁੱਤਰ ਕਮਲਜੀਤ ਸਿੰਘ ਪਿੰਡ ਜਿਹੜਾ ਹੈਗਾ ਗੁਜਰਵਾਲਾ ਜ਼ਿਲ੍ਹਾ ਲੁਧਿਆਣਾ ਤੇ ਜਿਹੜੇ ਉਹਦੇ ਨਾਲ ਦੋ ਸਾਥੀ ਸੀ ਮੋਟਰਸਾਈਕਲ ਤੇ ਆਏ ਸੀ ਪ੍ਰਿਤਪਾਲ ਸਿੰਘ ਪੁੱਤਰ ਬਲਜਿੰਦਰ ਸਿੰਘ ਇਹ ਵੀ ਪਿੰਡ ਚੜੋਲਾ ਲੁਧਿਆਣੇ ਦਾ ਤੇ ਰੁਪਿੰਦਰ ਸਿੰਘ ਪੁੱਤਰ ਲਖਵੀਰ ਸਿੰਘ ਪਿੰਡ ਨੱਥੋਵਾਲ ਇਹ ਤਿੰਨੇ ਜਿਹੜੇ ਆਏ ਸੀ ਇਹ ਮੇਨ ਜਿਹੜੇ ਇਹਨਾਂ ਦਾ ਮੇਨ ਜੋ وجہ ਰੰਜਿਸ਼ ਰਹੀ ਹੈ ਜਾਂ ਇਹਨਾਂ ਦਾ ਇਹਨਾਂ ਨੇ ਕਿਉਂ ਕੀਤੀ ਉਹ ਸੀ ਇਹਨਾਂ ਦੇ ਇੱਕ ਪਿੰਡ ਦਾ ਇੱਥੇ ਰਣਸੀ ਪਿੰਡ ਦਾ ਇੱਕ ਸੁਖਦੀਪ ਸਿੰਘ ਰਣਸੀ ਹੈਗਾ ਜਿਹੜਾ ਫਰਾਰ ਚੱਲਦਾ ਪਿਆ ਪਹਿਲਾਂ ਵੀ ਇੱਕ ਐਫ ਆਈ ਆਰ ਵਿੱਚ ਜਿਸ ਨੇ ਇਸ ਦਾ ਪੁਰਾਣਾ ਝਗੜਾ ਸੀ ਜੋ ਉਸਨੇ ਇਹਨਾਂ ਨੂੰ ਤਿੰਨਾਂ ਨੂੰ ਇਸ ਪੁਰਾਣੇ ਝਗੜੇ ਕਰਕੇ ਜਿਹੜੀ ਇਹਨਾਂ ਨੇ ਪਹਿਲਾਂ ਰੰਜਿਸ਼ ਰਖਦਾ ਸੀ ਉਸ ਦੇ ਤਹਿਤ ਇਹਨੂੰ ਫਾਇਰਿੰਗ ਕਰਵਾਈ ਹੈਗੀ ਤੇ ਇਹਨਾਂ ਨੂੰ ਪਿਸਟਲ ਤੇ ਮੋਟਰਸਾਈਕਲ ਇਹਨਾਂ ਨੂੰ ਮੁਹੱਈਆ ਕਰਵਾਇਆ ਸੀ ਉਸ ਦੇ ਵਿੱਚ ਇਹਨਾਂ ਨੇ ਫਿਰ ਉਥੋਂ ਮੋਟਰਸਾਈਕਲ ਉਹਨਾਂ ਨੇ ਪਲੈਨਿੰਗ ਕੀਤੀ ਪਹਿਲਾਂ ਦੇਖੀ ਕੀਤੀ ਫਿਰ ਇਹਨਾਂ ਨੇ ਘਰ ਦੇਖਿਆ ਇਹਦੀ ਮਦਰ ਦੀ ਵੀ ਜਿਹੜੀ ਹੈਗੀ ਐ ਸੁਖਦੀਪ ਰਣਸੀਹ ਜਿਹੜਾ ਫਰਾਰ ਚੱਲਦਾ ਵਾ ਉਸਦੀ ਮਦਰ ਜੋ ਉਹ ਸਰਬਜੀਤ ਕੌਰ ਹੈਗੀ ਐ ਜਿਹੜੀ ਧੂਰਕੋਟ ਦੀ ਰਹਿਣ ਵਾਲੀ ਆ ਉਸਦੀ ਵੀ ਜਿਹੜੀ ਹੈਗੀ ਐ ਸ਼ਮੂਲੀਅਤ ਪਾਈ ਗਈ ਹੈਗੀ ਉਹਨਾਂ ਦੇ ਨਿਸ਼ਾਨ ਦੇ ਤੀ ਇਹਨਾਂ ਨੇ ਉਹਨਾਂ ਦੇ ਘਰੇ ਫਾਇਰ ਫਾਈਂਗ ਕੀਤੀ ਸਰਬਜੀਤ ਕੀ ਜਿਹੜੇ ਇਹਨਾਂ ਦਾ ਪਿੰਡ ਦੇ ਰਹਿਣ ਵਾਲੇ ਆ ਨਹੀਂ ਇਹ ਜਿਹੜੇ ਹੈਗੇ ਆ ਇਹ ਬਾਰੋਂ ਇਹ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਇਹ ਪਹਿਲਾਂ ਉਸ ਨੂੰ ਸੁਖਦੀਪ ਰੰਸੀਨ ਨੂੰ ਕਿਤੇ ਜਾਣਦੇ ਸੀ ਇਹਨਾਂ ਦੀ ਮੁਲਾਕਾਤ ਹੋਈ ਹੈਗੀ ਹੈ ਜੇਲ੍ਹ ਚ ਹੋਈ ਹੈਗੀ ਹੈ ਜਾਂ ਕਿਸੇ ਦੇ ਥਰੂ ਹੋਈ ਹੈਗੀ ਹੈ ਉਹ ਇਹ ਪਤਾ ਕਰਦੇ ਪਏ ਹੈਗੇ ਆ ਪਰ ਜਿਹੜਾ ਵੈਪਨ ਤੇ ਜਿਹੜਾ ਉਹ ਇਹਨਾਂ ਨੂੰ ਵਹੀਕਲ ਜਿਹੜਾ ਉਹ ਇਹਦੇ ਵੱਲੋਂ ਮੁਹੱਈਆ ਕਰਾਇਆ ਗਿਆ ਸੀ ਤੇ ਅਸੀਂ ਇਹਦਾਂ ਦਾ ਹੁਣੇ 3 ਦਿਨਾਂ ਦਾ ਰਿਮਾਂਡ ਲਿਆ ਹੈਗਾ ਤੇ ਜਿਹੜੀ ਅਸੀਂ ਫਰਦ ਜਿਹੜੀ ਇਨਵੈਸਟੀਗੇਸ਼ਨ ਕਰਦੇ ਪਿਆ ਤੇ ਜਿਹੜੀ ਉਹਨਾਂ ਦੀ ਰਿਕਵਰੀ ਕਰਾਉਣ ਦੀ ਕੋਸ਼ਿਸ਼ ਕਰਦੇ ਸਰ ਟੋਟਲ ਇਹਦੇ ਵਿੱਚ 5 ਇਹਨੇ ਨਾਮਿਨੇਟ ਆ 3 ਸ਼ਟਰ ਹੈ ਇੱਕ ਜਿਹੜੀ ਜਿਹੜਾ ਮੇਨ ਜਿਹੜਾ ਕਾਂਸਪੀਰੇਸੀ ਜਿਹਨੇ ਕੀਤੀ ਸੀ ਜਿਹਨੇ ਕਰਵਾਇਆ ਸੁਖਦੀਪ ਸਿੰਘ ਪੁੱਤਰ 인ਦਰਪਾਲ ਸਿੰਘ ਜਿਹੜਾ ਧੂਰ ਘੋਟਾ ਵਾਲਾ ਤੇ ਉਹਦੀ ਮਦਦ ਇਹ ਪੰਜੇ ਨੇ ਸੀ ਨੋਮੀਨੇਟ ਕੀਤੇ ਹੈ ਜਿਹੜਾ ਸੁਖਦੀਪ ਹੈ ਇਹ ਤਾਂ ਫਰਾਦ ਹੈ ਫਿਰ ਜਿਹੜਾ ਪਿਸਤੋਲ ਹੈ ਜਾਂ ਬਾਈਕ ਹੈ ਉਹ ਵੀ ਇਹਦੀ ਮਾਂ ਨੇ ਜਦੋਂ ਇਹ ਰਾਤ ਨੂੰ ਘਰੇ ਰੁਕੇ ਸੀਗੇ ਉਹਨੇ ਇਹਨਾਂ ਨੂੰ ਤਿੰਨਾਂ ਨੂੰ ਦਿੱਤੇ ਸੀ ਨਹੀਂ ਇਹੀ ਇਨਵੈਸਟੀਗੇਸ਼ਨ ਚੱਲਦੀ ਵੀ ਉਹਨੇ ਤਾਂ ਇਹਨਾਂ ਨੂੰ ਜਦੋਂ ਹੇ ਸਖਸ ਨੂੰ ਪਤਾ ਲੱਗਿਆ ਉਸਨੇ ਇਹਨਾਂ ਨੂੰ ਘਰ ਜਿਹੜਾ ਦਿਖਾਇਆ ਸੀ ਕਿਉਂਕਿ ਇਹ ਬਾਹਰੋਂ ਲੁਧਿਆਣਾ ਜ਼ਿਲ੍ਹੇ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੋਕਲ ਜਿਹੜਾ ਏਰੀਆ ਜਾਂ ਉਹਨਾਂ ਦੇ ਘਰਵਾਲੇ ਇਸ ਨਹੀਂ ਦੱਸਿਆ ਸੀ। ਇਹ ਗੈਂਗਸਟਰ ਨਾਲ ਸੰਬੰਧ ਹੈ ਦੀ ਨਹੀਂ। ਇਹ ਹਜੇ ਘਰ ਦੇ ਵਿੱਚ ਸੁਖਦੀਪ ਦਸੀ ਦਾ ਡਾਇਰੈਕਟਲੀ ਗੈਂਗਸਟਰ ਨਾਲ ਸੰਬੰਧ ਨਹੀਂ ਕਹਿ ਸਕਦੇ ਬਟ ਫਿਰ ਵੀ ਇਹ ਇੱਕ ਜੱਗਾ ਧੂਲਕੋਟ ਹੈਗਾ ਜਿਹੜਾ ਇਹਦੇ ਪਿੰਡ ਦਾ ਹੀ ਰਹਿਣ ਵਾਲਾ ਇੱਕ ਨੀਲਾ ਬਦਨੀ ਹੈਗਾ ਉਹਨਾਂ ਦੇ ਨਾਲੇ ਟੱਚ ਹੈਗਾ ਜੋ ਸਾਨੂੰ ਪਤਾ ਨਹੀਂ। ਉਹ ਕਹਿੰਦੇ ਦਿੰਦੇ ਸੀ ਕਿ ਜੀ ਕਿ ਸਰਫਰ ਬਸ ਉਹ ਡਰਾਉਣ ਵਾਸਤੇ ਇਹਨਾਂ ਨੂੰ ਕਿਉਂ ਥੋੜਾ ਮੋਟਾ ਲਾਲਚ ਦਾ ਜ਼ਰੂਰ ਦਿੰਦਾ ਹੀ ਹੈਗਾ ਬਟ ਉਹ ਹਜੇ ਕਲੀਅਰ ਕਰਦੇ ਪਏ ਕਿ ਐਕਚੁਅਲੀ ਇਹਨਾਂ ਨੂੰ ਕੋਈ ਮਨੀ ਦਾ ਲਾਲਚ ਦਿੱਤਾ ਸੀ ਕੋਈ ਬਾਤ ਜਾਂਦਾ ਲਾਲਚ ਦਿੱਤਾ ਸੀ। ਇਹੇ ਕਲੀਅਰ ਕਰਦੇ ਪਏ ਤਿੰਨ ਦਿਨਾਂ ਦੇ ਡਿਮਾਂਡ ਤੇ ਅਸੀਂ ਕਲੀਅਰ ਕਰਦੇ ਹਾਂ ਇਹਨਾਂ ਦੀ ਉਮਰ ਕਿੰਨੀ ਹੈ ਹਾਂਜੀ ਨਹੀਂ ਛੋਟਰਾਂ ਤੇ ਕੋਈ ਹਜੇ ਸਾਨੂੰ ਰਿਕਾਰਡ ਪੜਤਾਲ ਤੇ ਕੋਈ ਪਰਚਾ ਰਜਿਸਟਰ ਨਹੀਂ ਆਇਆ ਇਹ ਨਵੇਂ ਹੀ ਲੱਗੇ ਸੀ ਲੁਧਿਆਣੇ ਦੇ ਜਿਹੜੇ ਕਿਵੇਂ ਸ਼ੂਟਰ ਕਿਵੇਂ ਕਿਹਾ ਸਰ ਇਹਨਾਂ ਨੂੰ ਕਿਵੇਂ ਇੱਕ ਸ਼ੂਟਿੰਗ ਕੀਤੀ ਹੈਗੀ ਇਹਨਾਂ ਨੇ ਇਹਨਾਂ ਨੇ ਉਹਨਾਂ ਦੇ ਸ਼ੂਟ ਔਰ ਔਰ ਇੱਕ ਗੋਲੀ ਚਲਾ ਕੇ ਇਹ ਜੋ ਤਿੰਨ ਦੋ ਤੋਂ ਤਿੰਨ ਗੋਲੀਆਂ ਇਹ ਦੱਸਦੇ ਸੀ ਜੋ ਉਹਨਾਂ ਨੇ ਉੱਥੇ ਚਲਾਈਆਂ ਹੈਗੀਆਂ ਸੀ ਉਹ ਪਿਸਤਲ ਦਾ ਬਾਅਦ ਚ ਇਹ ਉੱਥੇ ਹੀ ਪਾਇਆ ਉਧਰੋਂ ਪਿੱਛੋਂ ਦੀ ਜਿਹੜਾ ਬਰਨਾਲਾ ਉਧਰੋਂ ਉਧਰ ਰੂਟ ਹੈਗਾ SLAWAT ਪੁੜਾ ਵਾਲੇ ਰੂਟ ਤੋਂ ਹੈ ਵਾਪਿਸ ਪਾ ਜੀ ਗਏ ਨੇ ਉਮਰ ਕਿੰਨੀ ਹੈ ਜੀ ਇਹਨਾਂ ਦੀ ਤੇ ਮੈਂ 21 22 ਸਾਲ ਇਸ ਉਮਰ ਦੀ ਇਹ ਹੈਗੇ ਤੇ ਸਾਡੇ ਇਹ ਕੋਈ ਬਾਲੀ ਉਮਰ ਦੇ ਨਹੀਂ ਹੈਗੇ ਪਰ ਕੋਈ ਪਰਚਾ ਵੀ ਇਹਨਾਂ ਦਾ ਹੈ ਸਾਨੂੰ ਲੱਗਿਆ ਨਹੀਂ ਹੈ ਨਹੀਂ ਕੋਈ ਸਟੂਡੈਂਟ ਨਹੀਂ ਹੈਗੇ ਇਹ ਸਾਰੇ ਡ੍ਰੌਪ ਆਊਟ ਹੀ ਨੇ ਇਹ ਸਾਰੇ ਸੁਨਸ਼ਣ ਹੋ ਸਕਦਾ ਨਹੀਂ ਨਸ਼ੇ ਦੀ ਵੀ ਹੈ ਕੋਈ ਸਾਨੂੰ ਗੱਲ ਸਾਹਮਣੇ ਨਹੀਂ ਆਈ ਬਟੇ ਹਾਂ ਠੀਕ ਹੈ ਇਹ ਛੋਟੀ ਉਮਰ ਦੇ ਜਿਹੜੇ ਹੈਗੇ ਇਹਨਾਂ ਨੂੰ ਜਿਹੜੇ ਆ ਅ ਕ੍ਰਿਮੀਨਲ ਲਗਾ ਲੋ ਇਹਨਾਂ ਨੂੰ ਆਪਣੇ ਕੰਮ 'ਚ ਲਗਾ ਲੈਂਦੇ ਆ ਤੇ ਮੈਂ ਸਾਰਿਆਂ ਨੂੰ ਇੱਕ ਅਪੀਲ ਵੀ ਕਰਨਾ ਚਾਹੁੰਦਾ ਤੁਹਾਡੇ ਤੁਹਾਡੇ ਮਾਦਮ ਰਾਹੀਂ ਜਿਹੜੇ ਇਹ ਗੈਂਗਸਟਰ ਨੇ ਜਾਂ ਜਿਹੜੇ ਇਹ ਤੁਹਾਨੂੰ ਸ਼ੂਟਿੰਗ ਨਹੀਂ ਲਗਾ ਲੈਂਦੇ ਇਹ ਛੋਟਾ-ਮੋਟਾ ਲਾਲਚ ਦੇ ਕੇ ਤੁਹਾਡੇ ਤੋਂ ਵੱਡਾ ਕੰਮ ਕਰਵਾ ਲੈਂਦੇ ਆ ਜਾਂ ਵੱਡਾ ਉਹ ਕਰਾ ਲੈਂਦੇ ਆ ਆਪ ਇਹ ਬਾਹਰ ਨਿਕਲ ਜਾਂਦੇ ਤੇ ਅੱਜ ਸਾਰੇ ਨੌਜਵਾਨਾਂ ਨੂੰ ਮੇਰੇ ਵੱਲੋਂ ਵੀ ਇੱਕ ਰਿਕਵੈਸਟ ਹੈ ਨਸੀਹਤ ਲਗਾ ਲੋ ਇਹਨੂੰ ਤੇ ਇਹ ਜਿਹੇ ਲੋਕਾਂ ਦੇ ਕੰਮ ਐ ਜੇ ਬਿਲਕੁਲ ਨਾ ਹੋਣ ਇਹਦੀ ਚਾਂਸਾਂ ਜੀ ਛੋਟੇ-ਮੋਟੇ 5000 ਦੇ ਲਾਲ ਜਨਾ ਜਾਂ ਬਾਹਰ ਜਾਂਦੇ ਲਾਣੇ ਚ ਨਾਲ ਇਹ ਆਪਣਾ ਕੰਮ ਲਗਾ ਕੇ ਤੁਹਾਡੇ ਤੇ ਇਹ ਐਫਆਈਆ ਤੁਹਾਨੂੰ ਕ੍ਰਿਮੀਨਲ ਬਣਾ ਦੇ